ਦੇ ਵਿੱਚ ਇਹ ਕਿਹੜਾ ਵੀਰੇ ਪੁਲ ਪੈਂਦਾ ਇਹ?
ਇਹ ਆਪਣਾ ਬੱਬੇ ਵਾਲੀ ਪੁੱਲ ਪੈਂਦਾ ਜੀ। ਤੇ ਬੱਬੇ ਵਾਲੀ ਪੁੱਲ ਤੇ ਤਲਵੰਡੀ ਪੁੱਲ ਦੇ ਵਿੱਚ ਕਰ ਜਿਹੜਾ ਇਹ ਕਾਂਡ ਹੋਇਆ ਸੀਗਾ, ਜਿਹੜੀ ਸੱਸ ਨੂੰਹ ਜਾਣ ਡਈ ਸੀ ਆਪਣੇ ਘਰ ਨੂੰ ਤੇ ਉਹਦੇ ਨਾਲ ਲੁੱਟ ਖੋਹ ਹੋਈ ਆ ਤੇ ਜਿਹੜੀ ਨੂੰਹ ਸੀ ਉਹਨੂੰ ਧੱਕਾ ਮਾਰਤਾ ਜੀ ਨਹਿਰ ਤੇ ਜੀ।
ਹੌਲੀ ਕਰੀ ਹੌਲੀ ਕਰੀ। ਨਹਿਰ ਤੇ ਸਿੱਟਤਾ।
ਹਾਂਜੀ, ਨਹਿਰ ਤੇ ਸਿੱਟਤਾ ਜੀ। ਉਹਦੇ ਨਾਲ ਖੋਬਾਜੀ ਕਰਕੇ ਮੁੰਡੇ ਜਿਹੜੇ ਹੈਗੇ ਸੀ ਉਹਨਾਂ ਨੇ ਨਹਿਰ ਤੇ ਸਿੱਟਤਾ ਜੀ ਉਹਨੂੰ।
ਨਹਿਰ ਤੇ ਬਾਈ ਦੇਖੋ ਸਾਡੇ ਪੰਜਾਬ ਦੀ ਇੱਕ ਤਸਵੀਰ ਇਧਰ ਵੀ, ਮਤਲਬ ਇੱਕ ਜਾਨ ਦੇ ਨਾਲ ਮਿੰਟ 'ਚ ਹੀ ਜਿਹੜੇ ਇੱਕ ਚੰਦ ਨਸ਼ੇ ਦੇ ਕਾਰਨ ਹੀ ਕਹਿ ਸਕਦੇ ਵੀ ਇੱਕ ਨਸ਼ੇ ਦੇ ਆਦੀ ਜਿਹੜੇ, ਉਹਨੇ ਇਹ ਨਹੀਂ ਦੇਖਿਆ ਵੀ ਉਹਦੀ ਜਾਨ ਚਲੀ ਜਾਣੀ ਆ, ਤੇ ਉਹ ਸੱਸ ਦੇ ਨਾਲ ਤੇ ਨੂੰਹ ਦੇ ਨਾਲ ਇਦਾਂ ਲੁੱਟ ਖੋਹ ਕੀਤੀ ਤੇ ਜੋ ਉਹਨਾਂ ਤੋਂ ਖੋਹ ਹੋਇਆ ਉਹ ਖੋਇਆ, ਤੇ ਜਿਹੜੀ ਨੂੰਹ ਨੇ ਉਹਦਾ ਜਿਹੜਾ ਮੁਕਾਬਲਾ ਕੀਤਾ ਤੇ ਉਹਨੂੰ ਬਾਅਦ ਦੇ ਵਿੱਚ ਇਸ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ, ਤੇ ਉਹ ਵਿਚਾਰੀ ਕੱਲ ਦੀ ਜਿਹੜਾ 24 ਘੰਟੇ ਹੋਣ ਤੇ ਆ ਚੁੱਕੇ ਆ, ਤੇ ਜਿਹੜੀ ਨੂੰਹ ਆ ਉਹ ਇਸ ਜਿਹੜੀ ਨਹਿਰ ਦੇ ਵਿੱਚ ਆਪਣੀ ਜਾਨ ਗਵਾ ਬੈਠੀ ਆ। ਤੇ ਮੈਂ ਹਾਲਾਤ ਅਸੀਂ ਦੇਖੋ ਹਾਲਾਤ ਕੀ ਬਣ ਚੁੱਕੇ ਆ ਵੀ ਇੱਕ ਵਿਚਾਰੀ ਉਹਨੂੰ ਇਹ ਨਹੀਂ ਦੇਖਿਆ ਵੀ ਉਹਦੇ ਘਰ ਉਹਨੂੰ ਘਰ ਦੇ ਉਡੀਕਦੇ ਹੋਣਗੇ। ਉਹਦੇ ਨਿਆਣੇ ਵੀ ਸੀਗੇ ਉਹਦੇ ਭੈਣ ਦੇ।
ਨਹੀਂ ਜੀ, ਉਹਨਾਂ ਦਾ ਕਹਿੰਦੇ ਸੀ ਸਾਲ ਹੋਇਆ ਸੀਗਾ ਜੀ ਵਿਆਹ ਹੋਏ ਨੂੰ, ਤੇ ਜਿਹੜਾ ਉਹਨਾਂ ਦਾ ਹਸਬੈਂਡ ਸੀਗਾ ਉਹ ਬਾਹਰ ਰਹਿੰਦੇ ਤੇ ਇੱਥੇ ਆਪਣੀ ਸੱਸ ਨੂੰ ਜਿਹੜੀ ਆਪਣੀ ਕੁੜੀ ਜਿਹੜੀ ਆਪਣੇ ਪੇਕੇ ਗਈ ਸੀ, ਉਧਰ ਆਉਂਦੇ ਨੂੰ ਇਹਦੇ ਨਾਲ ਜਿਹੜਾ ਲੁੱਟ ਖੋਹ ਹੋ ਗਿਆ ਸੀਗਾ ਜੀ।
ਅੱਛਾ, ਉਧਰੋਂ ਪੇਕਿਆਂ ਤੋਂ ਲੈਣ ਗਈ ਸੀ ਸੱਸ ਮਤਲਬ।
ਹਾਂਜੀ, ਆਪਣੇ ਸੱਸ ਦੇ ਨਾਲ ਆਪਣੇ ਘਰੇ ਗਈ ਸੀ, ਕੁੜੀ ਆਪਣੇ ਘਰੇ ਗਈ ਸੀ। ਤੇ ਉਹ ਇਹ ਕੁੜੀ ਹੈਗੀ ਜੀ ਛਾਲੇ, ਪੁਰਾਣੇ ਛਾਲੇ ਦੀ ਹੈਗੀ ਸੀ ਜੀ।
ਕਿਹੜੇ ਪਿੰਡ ਦੇ ਸੀ ਕੁੜੀ?
ਹਾਂਜੀ,
ਅੱਛਾ, ਤੇ ਮੁੰਡਾ ਕਿਹੜੇ, ਉਹਦਾ ਘਰ ਵਾਲਾ ਕਿਹੜੇ ਮੁਲਕ ਆ?
ਇਹ ਨਹੀਂ ਜੀ ਮੈਨੂੰ ਪਤਾ ਜੀ, ਉਹਨਾਂ ਦੇ ਫੈਮਲੀਆਂ ਨੂੰ ਪਤਾ, ਪਰ ਇਹਨਾਂ ਪਤਾ ਕਿ ਉਹ ਬਾਹਰ ਰਹਿੰਦਾ ਜੀ ਮੁੰਡਾ ਜਿਹੜਾ।
ਬਾਹਰ ਰਹਿੰਦਾ।
ਹਾਂਜੀ,
ਹੁਣ ਅਸੀਂ ਜਿਹੜੀ ਸਾਡੀ ਗੋਤਾਖੋਰਾਂ ਦੀ ਟੀਮ ਰਿੰਕੂ ਸਾਰੇ ਉੱਥੇ ਦੋ ਗੋਤਾਖੋਰ ਜਿਹੜੇ ਥੱਲੇ ਜਾ ਰਹੇ, ਬਾਕੀ ਅਸੀਂ ਪਾਣੀ ਜਿਵੇਂ ਏਦਾਂ ਹਿਲਾ ਕੇ ਵੀ ਪਾਣੀ ਜੇ ਥੱਲੇ ਬੋਡੀ ਹੋਵੇ ਤੇ ਉਹ ਪਾਣੀ ਤੋਂ ਉੱਪਰ ਜਿਹੜੀ ਉਹ ਆ ਜਾਂਦੀ ਆ, ਤੇ ਕਿਉਂਕਿ ਟਾਈਮ ਤੋਂ ਪਹਿਲਾਂ ਬੋਡੀ ਤਾਂ ਆਉਣੀ ਬਹੁਤ ਮੁਸ਼ਕਲ ਆ ਉੱਪਰ, ਕਿਉਂਕਿ ਜਦੋਂ ਉਹਨੂੰ ਟਾਈਮ ਹੁੰਦਾ ਆ ਪਾਣੀ ਦੀ ਜਿਹੜੀ ਕਿੰਨਾ ਪਾਣੀ ਦੇ ਹਾਲਾਤ ਆ ਵੀ ਕਿੰਨਾ ਗਰਮ ਆ ਕਿੰਨਾ ਠੰਡਾ, ਉਸ ਹਿਸਾਬ ਨਾਲ ਬੋਡੀ ਟੈਂਪਰੇਚਰ ਹੋ ਕੇ ਫਿਰ ਬੋਡੀ ਤਾਂ ਆਉਂਦੀ ਆ। ਇਦਾਂ ਜਿੱਦਾਂ ਟਾਈਮ ਰਹਿੰਦੇ ਤੋਂ ਬਿਨਾਂ ਜਿਹੜੀ ਇੱਕ ਵਾਰੀ ਤਾਂਹ ਨੂੰ ਜਦੋਂ ਹਿਲਾਉਣਾ ਆ ਅਸੀਂ ਪਾਣੀ, ਇੱਕ ਵਾਰੀ ਤਾਂਹ ਨੂੰ ਬੋਡੀ ਆਉਂਦੀ ਆ ਫਿਰ ਥੱਲੇ ਚੱਲ ਜਾਂਦੀ ਆ, ਤੇ ਉਹਦੀ ਨਿਗਾਹ ਜਿਹੜੀ ਜੇ ਤਾਂ ਇੱਥੇ ਹੋਈ ਤੇ ਜ਼ਰੂਰ ਜਿਹੜੀ ਤਾਂਹ ਆ ਜਾਊਗੀ ਬੋਡੀ। ਤੇ ਉਹਨੂੰ ਹੁਣ ਭਾਲ ਕੀਤੀ ਜਾ ਰਹੀ ਆ। ਤੇ ਇਹ ਹੈਗਾ ਕਾਂਡ ਜਿਹੜਾ ਅੱਜ ਦਾ ਨਹਿਰ ਦੇ ਆ ਕਿਨਾਰੇ ਇਦਾਂ ਹੋਇਆ। ਇੱਥੋਂ ਚੋਰ ਹੈ। ਕਿੰਨੇ ਜਾਣੇ ਸੀਗੇ ਉਹ? 10 ਸੱਸ ਦੱਸਦੀ ਆ
ਸੱਸ ਕਹਿੰਦੀ ਸੀ ਕਿ ਦੋ ਜਣੇ ਹੈਗੇ ਸੀ ਜੀ, ਇਹ ਦੋ ਮੁੰਡੇ ਸੀਗੇ ਉਹ।
ਦੋ ਮੁੰਡੇ ਸੀਗੇ।
ਹਾਂਜੀ, ਦੋ ਮੁੰਡੇ ਸੀਗੇ ਉਹ।
ਅੱਛਾ, ਜਿਹਨੀ ਇਹ ਕਾਂਡ ਕੀਤਾ।
ਤੇ ਜਿਹੜੀ ਉਹਦੀ ਨੂੰਹ ਹੈਗੀ ਉਹਦੇ ਨਾਲ ਹੱਥੋਂ ਪਾਈ ਕੀਤੀ ਉਹਨੇ, ਤੇ ਉਹ ਕਰਦੇ ਕਰਦੇ ਨੂੰ ਉਹਨੂੰ ਨਹਿਰ ਦੇ ਕਿਨਾਰੇ ਲਿਆ ਕੇ ਉਹਨਾਂ ਨੇ ਧੱਕਾ ਮਾਰਤਾ ਜੀ ਉਹਨੂੰ।
ਵਾਹਿਗੁਰੂ। ਅੱਗੇ ਵੀ ਇੱਥੇ ਚੀਜ਼ ਤੇ ਲੁੱਟ ਖੋਹਾਂ ਹੁੰਦੀਆਂ
ਹਾਂਜੀ, ਇਹ ਤੇ ਬੜੀ ਵਾਰੀ ਲੁੱਟ ਖੋਹ ਹੋਈ, ਪਰ ਕਦੇ ਇਹੋ ਜਿਹਾ ਕਾਂਡ ਨਹੀਂ ਹੋਇਆ। ਇਹ ਪਹਿਲੀ ਚਾਂਸ ਹੈ ਜਿਹੜਾ ਕਿ ਮਤਲਬ ਲੁੱਟ ਖੋਹ ਕਰਕੇ ਵੀ ਤੇ ਉਹਨੂੰ ਨਹਿਰ ਦੇ ਵਿੱਚ ਸੁੱਟਤਾ ਜੀ ਉਹਨੂੰ।
ਨਹਿਰ ਦੇ ਵਿੱਚ ਸਿੱਟ।
ਹਾਂਜੀ।
ਕੌਣ ਸੇਫ ਹੋਊਗਾ ਜਾਨ ਤੋਂ ਵੀ? ਅੱਜ ਚਲੋ ਲੁੱਟ ਖਾ ਤੇ ਇੱਕ ਪਾਸੇ ਆ, ਪਰ ਜਿਹੜਾ ਜਾਨ ਤੋਂ ਜਿਹੜਾ ਇੱਕ ਬਿਲਕੁਲ ਹੀ ਹੱਥ ਵਿਚਾਰਾ ਪਰਿਵਾਰ ਨਾ ਧੋ ਬੈਠਾ। ਇੱਕ ਸਾਲ ਹੋਇਆ ਸੀ ਉਸ ਭੈਣ ਦੀ ਮੈਰਿਜ ਹੋਈ ਨੂੰ ਤੇ ਕਿੱਦਾਂ ਦਾ ਹਾਲਾਤ ਹੋ ਚੁੱਕਿਆ। ਉਹਨੀ ਰੀਣ ਵੀ ਉਹਨਾਂ ਨੂੰ ਸ਼ਰਮ ਨਹੀਂ ਆਈ ਉਹਨਾਂ ਬੰਦਿਆਂ ਨੂੰ ਵੀ ਅਸੀਂ ਇੱਕ ਚੰਦ ਪੈਸੇ ਦੇ ਲਈ ਅਸੀਂ ਕਿਸੇ ਦੀ ਜਾਨ ਦੇ ਨਾਲ ਖੇਡ ਰਹੇ ਹਾਂ। ਵਾਹਿਗੁਰੂ। ਜਲਦ ਤੋਂ ਜਲਦ ਉਹ ਫੜ ਹੋਣ। ਇਹਨੂੰ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਤੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੱਕ ਜਾਵੇ ਤੇ ਜਾ ਕੇ ਉਹ ਜਿਹੜੇ ਇਹੋ ਜਿਹੇ ਦਰਿੰਦੇ ਆ ਉਹ ਜ਼ਰੂਰ ਫੜ ਹੋ ਜਾਣ। ਤੇ ਅਰਦਾਸ ਜ਼ਰੂਰ ਕਰਿਓ ਵੀ ਜਲਦ ਤੋਂ ਜਲਦ ਜਿਹੜੀ ਉਹ ਭੈਣ ਦੀ ਬੋਡੀ ਲੱਭ ਜਾਏ, ਤਾਂ ਜੋ ਅਸੀਂ ਉਹਦਾ ਫੇਰ ਹੀ ਕਾਨੂੰਨੀ ਕਾਰਵਾਈ ਜਿਹੜਾ ਅੱਗੇ ਵਧੂਗੀ ਤੇ ਉੱਤੇ ਤੇ ਪਰਿਵਾਰ ਨੂੰ ਜਿਹੜਾ ਉਹ ਬੋਡੀ ਮਿਲ ਜਾਏ। ਤੇ ਵਿਚਾਰੇ ਬੜੇ ਪਰੇਸ਼ਾਨ, ਪੇਕੇ ਵੀ ਸਹੁਰੇ ਵੀ ਸਾਰੇ ਹੀ ਉੱਥੇ ਬੜੀ ਦੁਨੀਆ ਇਕੱਤਰ ਹੋਈ ਪਈ ਆ। ਜਲਦ ਤੋਂ ਜਲਦ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਜਰੂਰ ਸਾਰੀ ਸੰਗਤ ਅਰਦਾਸ ਕਰੋ ਵੀ ਉਹ ਭੈਣ ਦੀ ਬੋਡੀ ਜਿਹੜੀ ਉਹ ਲੱਭ ਪਏ। ਲੈ ਤੇਜ਼ ਕਰਕੇ ਕੱਢ ਪੁੱਤ।